ਜਾ ਰਹੇ ਬਣੋ ਅੱਜ ਜਦੋਂ ਖੋਲੀ ਇਹ ਲਿਮਾਰੀ ਘੁੰਮ ਗਈ ਸਰਦੀ ਫਿਰਕੀ ਸਾਰੀ ਜਿੱਧਰ ਵੇਖਾਂ ਸਜੇ ਖੱਬੇ ਭਰੇ ਵਿਟਾਮਿਨਾਂ ਵਾਲੇ ਡੱਬੇ ਫਿਸ਼ ਆਇਲ ਤੇ ਬੀ 12 ਨਾਲ ਵਿਟਾਮਿਨ ਸੀ ਪਿਆਏ ਗੈਸ ਦੀ ਗੋਲੀ ਨਾਲ ਕੈਲਸ਼ੀਅਮ ਵਿੱਚ ਵਿਟਾਮਿਨ ਡੀ ਪਿਆਏ ਜ਼ਿੰਕ ਕੋਲੇਜਨ ਨਾਲ ਮੈਗਨੀਸ਼ੀਅਮ ਵਿੱਚ omega 3 ਪਿਆਏ ਆਇਰਨ ਦੇ ਨਾਲ ਲਿਫਟ ਨਾਲ ਵਿਟਾਮਿਨ ਈ ਪਿਆਏ ਕੀ ਕੀ ਪਿਆਏ ਮਗਵਾਈ ਜਾਣਾ ਫਰਫਟ ਢਿੱਡ ਵਿੱਚ ਪਾਈ ਜਾਣਾ ਕੁਝ ਨੂੰ ਮੈਂ ਚਬਾਈ ਜਾਣਾ ਕੁਝ ਨੂੰ ਅੰਦਰ ਲੰਗਾਈ ਜਾਣਾ ਕੋਈਆਂ ਦੇ ਮੈਨੂੰ ਨਾਂ ਨਹੀਂ ਆਉਂਦੇ ਪਰ ਮੈਂ ਫਿਰ ਵੀ ਖਾਈ ਜਾਣਾ ਹੌਣ ਲੈਣ ਮਗਵਾਈ ਜਾਣਾ ਫਰਫਟ ਢਿੱਡ ਵਿੱਚ ਪਾਈ ਜਾਣਾ ਕੁਝ ਨੂੰ ਮੈਂ ਚਬਾਈ ਜਾਣਾ ਕੁਝ ਨੂੰ ਅੰਦਰ ਲੰਗਾਈ ਜਾਣਾ ਕਈਆਂ ਦੇ ਮੈਨੂੰ ਨਾਂ ਨਹੀਂ ਆਉਂਦੇ ਪਰ ਮੈਂ ਫਿਰ ਵੀ ਖਾਈ ਜਾਣਾ ਇਹ ਬੇਸਵਾਦੀ ਜ਼ਿੰਦਗੀ ਦੇ ਵਿੱਚ ਪਲ ਤੋਂ ਪਲ ਸੁਆਦ ਆ ਗਿਆ ਕੇ ਬੇਸਵਾਦੀ ਜ਼ਿੰਦਗੀ ਦੇ ਵਿੱਚ ਫਲਦੋ ਪਲ ਸਵਾਦ ਆ ਗਿਆ ਕੰਧ ਤੇ ਲੱਗੀ ਫੋਟੋ ਵੇਖੀ ਬਾਪੂ ਮੈਨੂੰ ਯਾਦ ਆ ਆ ਵਾ ਸਵਾਸ਼ੇ ਫੁੱਟ ਜਵਾਨ ਸੀ ਬਾਪੂ ਇੱਕ ਵਧੀਆ ਕੁਰਸਾਨ ਸੀ ਬਾਪੂ ਸਾਡੇ ਨਾਲੋਂ ਤਕੜਾ ਹੀ ਸੀ ਭਾਵੇਂ ਨਹੀਂ ਪਲਵਾਨ ਸੀ ਬਾਪੂ ਹਾਂ ਕਿ ਦੁੱਧ ਦਹੀਂ ਤੇ ਤਿਲ ਗੁੜ ਅਲਸੀ ਘਰ ਦਾ ਦੇਸੀ ਕੀ ਹੁੰਦਾ ਸੀ ਮੱਕੀ ਛੋਲੇ ਸਰੋਂ ਬਾਜਰਾ ਹੋਰ ਘਰਾਂ ਵਿੱਚ ਕੀ ਹੁੰਦਾ ਸੀ ਹਾਂਜੀ ਦੁੱਧ ਦਹੀਂ ਤੇ ਤੁਲ ਕੋੜ ਅਰਸੀ ਘਰ ਦਾ ਦੇਸੀ ਕੀ ਹੁੰਦਾ ਸੀ ਮੱਕੀ ਛੋਲੇ ਸਰੋਂ ਬਾਜਰਾ ਹੋਰ ਘਰਾ ਵਿੱਚ ਕੀ ਹੁੰਦਾ ਸੀ ਬਲਦਾਂ ਦੇ ਨਾਲ ਜੋਤੇ ਲਾਉਂਦਾ ਢੋਲੇ ਮਾਈਏ ਗਾਉਂਦਾ ਸੀ ਉਹ 100 ਸਾਲਾਂ ਦੀ ਸੋਹਣੀ ਜ਼ਿੰਦਗੀ ਜੀ ਗਿਆ ਉਹ ਦੱਸੋ ਬਾਪੂ ਕਿਹੜੇ ਮਟਾਵਣ ਖਾਂਦਾ ਸੀ 100 ਸਾਲਾਂ ਦੀ ਥੋੜੀ ਜ਼ਿੰਦਗੀ ਜੀ ਗਿਆ ਉਹ ਦੱਸੋ ਬਾਪੂ ਕਿਹੜੇ ਮਟਾਵਣ ਖਾਂਦਾ ਤੁਲ ਕੋੜ ਅਰਸੀ